ਸਾਡੇ ਨਾਲ ਇਸ ਵਕਤ ਫੋਨ ਲਾਈਨ ਤੇ S G P C member Bibi Paramjit Kaur Landran ji ਜੁੜ ਚੁੱਕੇ ਨੇ। ਬੀਬੀ, ਤੁਸੀਂ ਪਹਿਲਾਂ ਇਹ ਦੱਸੋ ਕਿ ਅੱਜ ਕਿਸ ਬਾਬਤ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹੋ ਔਰ ਮੈਮੋਰੰਡਮ ਵੀ ਦੇਖਿਆ ਗਿਆ, ਉਸ ਮੈਮੋਰੰਡਮ ਵਿੱਚ ਕੀ ਲਿਖਿਆ ਗਿਆ?
ਪਿਛਲੇ ਤਿੰਨ ਚਾਰ ਦਿਨਾਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਸਿੱਖ ਜਗਤ 'ਚ ਤਾਂ ਇਸ ਗੱਲ ਦਾ ਬਹੁਤ ਹੀ ਜ਼ਿਆਦਾ ਰੌਲਾ ਹੈ, ਪਰ ਬਾਕੀ ਜਿਹੜੀਆਂ ਜੇ ਆਪਾਂ ਹੋਰ ਕੌਮਾਂ ਦੀ ਵੀ ਗੱਲ ਕਰ ਲਈਏ ਤਾਂ ਇੱਕ ਗੱਲ ਬੜੀ ਧੂਮ ਰਹੀ ਹੈ ਕਿ S G P C ਦੇ ਪ੍ਰਧਾਨ Harjinder Singh Dhami, ਜਿਹੜੇ ਵਕੀਲ ਵੀ ਨੇ ਪੇਸ਼ੇ ਵਜੋਂ, ਉਹਨਾਂ ਨੇ ਪਿਛਲੇ ਦਿਨੀ ਇੱਕ ਪੱਤਰਕਾਰ ਸਾਹਿਬ ਦੇ ਇੱਕ ਮਾਮੂਲੀ ਜਿਹੇ ਸਵਾਲ ਦਾ ਜਵਾਬ ਦਿੰਦੇ ਹੋਏ ਆਪਣੀ ਜਿਹੜੀ ਇੱਕ ਹੁੰਦਾ ਹੈ ਕਿ ਆਪਣਾ ਹੋਸ਼ ਗਵਾ ਬੈਠੇ, ਤੈਸ਼ ਚ ਆ ਕੇ S G P C ਦੇ ਜਿਹੜੇ ਸਾਬਕਾ ਪ੍ਰਧਾਨ ਨੇ, ਚਾਰ ਵਾਰ ਪ੍ਰਧਾਨ ਰਹੇ ਨੇ bibi jagir kaur ਜੀ, ਉਹਨਾਂ ਦੇ ਪ੍ਰਤੀ ਇੰਨੇ ਅਪਸ਼ਬਦ ਬੋਲੇ ਨੇ ਜਿਹੜੇ ਅਸੀਂ ਕਿਸੇ ਅਨਪੜ੍ਹ ਬੰਦੇ ਤੋਂ, ਇੱਕ ਆਮ ਲੇਮੈਨ ਤੋਂ ਅਸੀਂ ਆਸ ਨਹੀਂ ਕਰਦੇ ਕਿ ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਇੱਕ ਸਤਿਕਾਰਤ ਔਰਤ ਵਾਸਤੇ ਬੋਲ ਸਕਦੇ ਨੇ।
ਜੀ ਜੀ ਜੀ।
ਸੋ ਉਹ ਆਪਾਂ ਸਾਰਿਆਂ ਨੂੰ ਹੀ ਪਤਾ, ਦੱਸਣ ਦੀ ਲੋੜ ਨਹੀਂ ਕਿ ਕਿਹੋ ਜਿਹੇ ਸ਼ਬਦ ਉਹਨਾਂ ਨੇ ਵਰਤੇ ਨੇ ਜਿਹੜੇ ਕਿ ਕਿਸੇ ਔਰਤ ਬਾਰੇ, ਔਰ ਖਾਸ ਕਰਕੇ ਜੇਕਰ ਆਪਾਂ ਸਿੱਖ ਕੌਮ ਦੀ ਗੱਲ ਕਰੀਏ ਤਾਂ ਮੇਰੇ ਖਿਆਲ 'ਚ ਪੂਰੇ ਵਰਲਡ ਦੇ ਧਰਮਾਂ ਦੀ ਗੱਲ ਕਰ ਲਈਏ ਤਾਂ ਸਿੱਖ ਧਰਮ ਹੀ ਇੱਕ ਅਜਿਹਾ ਧਰਮ ਹੈ ਜਿਹਨੇ ਸਭ ਤੋਂ ਪਹਿਲਾਂ ਸਾਡੇ ਪਹਿਲੇ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਔਰਤਾਂ ਨੂੰ ਬੰਦਿਆਂ ਦੇ ਬਰਾਬਰ ਦਾ ਦਰਜਾ ਦਿੱਤਾ।
ਜੀ ਜੀ।
ਸ਼ਾਇਦ ਵੱਡੇ ਵੱਡੇ ਮੁਲਕ ਨੇ, ਅਮਰੀਕਾ ਵਰਗੇ ਮੁਲਕ ਜਿਨ੍ਹਾਂ ਨੇ VOTING right ਵੀ ਬਹੁਤ ਸਾਲਾਂ ਬਾਅਦ ਕਹਿ ਲਓ ਵੀ ਇਸ ਸਦੀ ਦੇ, ਪਿਛਲੀ ਸਦੀ ਦੇ ਦੌਰਾਨ ਹੀ ਔਰਤਾਂ ਨੂੰ ਮਿਲਿਆ। ਕਹਿਣ ਤੋਂ ਭਾਵ ਕਿ ਜਿਹੜਾ ਜਿਹੜਾ ਧਰਮ ਔਰਤ ਤੇ ਮਰਦ ਦੇ ਹੱਕਾਂ ਦੀ ਬਰਾਬਰਤਾ ਦੀ ਗੱਲ ਕਰਦਾ ਹੋਵੇ, ਉਹਦਾ ਮਦਈ ਹੋਵੇ, ਉਸੇ ਧਰਮ ਦੀ ਇੱਕ ਸਭ ਤੋਂ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਮੂੰਹੋਂ ਔਰਤਾਂ ਨੂੰ ਜਲੀਲ ਕਰਨ ਵਾਸਤੇ ਅਪਮਾਨਿਤ ਕਰਨ ਵਾਲੇ ਸ਼ਬਦ ਵਰਤੇ ਗਏ ਹੁਣ, ਉਹਦੇ ਨਾਲ ਸਾਨੂੰ ਮਹਿਸੂਸ ਹੋਇਆ ਸਾਰੀਆਂ ਸਮੁੱਚੀਆਂ ਜਿੰਨੀਆਂ ਵੀ ਥੋੜਾ ਬਹੁਤਾ ਵੀ ਕਿਸੇ ਤਰ੍ਹਾਂ ਸਮਾਜਿਕ ਤੌਰ ਤੇ ਪੋਲੀਟੀਕਲੀ ਔਰਤਾਂ ਆਗੂ ਨੇ, ਉਹਨਾਂ ਕਰਕੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਚਲੋ ਜਿਹੜਾ ਕਾਨੂੰਨੀ ਦੁਨਿਆਵੀ ਕਾਨੂੰਨ ਹੈ ਉਹ ਆਪਣਾ ਰਸਤਾ ਆਪਣੇ ਆਪ ਅਖਤਿਆਰ ਕਰੂਗਾ, ਜੋ ਵੀ ਜੋ ਵੀ ਧਾਰਾ ਲੱਗਦੀ ਹੈ, ਜੋ ਵੀ ਕੇਸ ਬਣਦਾ ਹੈ।
ਜੀ
ਪਰ ਸਾਨੂੰ ਆਪਣੇ ਜਿਹੜੇ ਸਾਡੇ ਰਾਹ ਦਸੇਰਾ ਨੇ ਸਿੱਖ ਕੌਮ ਦੇ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਅਸੀਂ ਉਹਨਾਂ ਨੂੰ ਮਿਲੀਏ ਤੇ ਉਹਨਾਂ ਤੋਂ ਵੀ ਸਖਤ ਤੋਂ ਸਖਤ ਕਾਰਵਾਈ ਪੰਥਕ ਰਵਾਇਤਾਂ ਮੁਤਾਬਕ ਉਹਨਾਂ ਤੋਂ ਮੰਗ ਕਰੀਏ, ਕਿਉਂਕਿ ਇਹ ਜੇਕਰ ਅਸੀਂ ਐਵੇਂ ਹੀ ਇਸ ਚੀਜ਼ ਨੂੰ ਛੱਡ ਦਈਏ, ਬੇਸ਼ੱਕ ਜੇ ਕਹਿਣ ਨੂੰ ਇਹ ਵੀ ਕਿਹਾ ਜਾਂਦਾ ਕਿ ਧਾਮੀ ਸਾਹਿਬ ਨੇ ਇਹ ਮਾਫੀ ਮੰਗ ਲਈ ਅਕਾਲ ਤਖਤ ਸਾਹਿਬ ਤੇ ਜਾ ਕੇ।
ਮੇਰਾ ਸਵਾਲ ਵੀ ਇਹੀ ਸੀ ਕਿ ਮਾਫੀ ਇੱਕ ਦਫਾ ਨਹੀਂ ਦੋ ਵਾਰੀ ਮੰਗ ਲਈ ਹੈ, ਇੱਕ ਪੰਜਾਬ ਰਾਜ ਮਹਿਲਾ ਕਮਿਸ਼ਨ
ਮੈਂ ਕਹਿੰਦੀ ਬਿਲਕੁਲ ਜੀ, ਮੈਂ ਕਹਿੰਦੀ ਪੰਜਾਹ ਵਾਰ ਮਾਫੀ ਮੰਗ ਲੈਣ, ਪਰ ਇੱਕ ਅਜਿਹੇ ਅਹੁਦੇ ਤੇ ਰਹਿੰਦੇ ਹੋਏ ਬੰਦਾ ਸ਼ਬਦ ਬੋਲਦਾ ਹੈ ਤਾਂ ਮੈਂ ਕਹਿੰਦੀ ਥੱਪੜ ਮਾਰਦਾ ਕੋਈ ਬੰਦਾ ਤੇ ਬਾਅਦ ਚ ਮਾਫੀ ਮੰਗ ਲਵੇ, ਕੀ ਇਹ ਗੱਲ ਜਾਇਜ਼ ਹੈ? ਇਹਦੇ ਨਾਲ ਜੇ ਜੇ ਮਾਫੀ ਹੋ ਜਾਂਦੀ ਹੈ ਤਾਂ ਸਮਾਜ ਦੇ ਵਿੱਚ ਕਿੱਡਾ ਗਲਤ ਮੈਸੇਜ ਆਊਗਾ, ਕਿਉਂਕਿ ਇਸ ਵਕਤ ਸਾਡਾ ਸਮਾਜ ਹੈ ਨਾ ਜੀ ਪੰਜਾਬ ਦਾ ਜਿਹੜਾ ਸੱਭਿਆਚਾਰ ਇੰਨਾ ਕੁ ਗੰਧਲਾ ਹੋ ਚੁੱਕਿਆ ਕਿ ਹਰ ਬੰਦਾ ਪੜ੍ਹਿਆ ਲਿਖਿਆ ਹੋਵੇ, ਅਨਪੜ੍ਹ ਹੋਵੇ, ਗਾਲੀ ਗਲੋਚ, ਮਾਂ ਧੀ ਭੈਣ ਦੀਆਂ ਗਾਲਾਂ ਆਪਾਂ ਅਕਸਰ ਸੁਣਦੇ ਹਾਂ ਆਮ ਜ਼ਿੰਦਗੀ 'ਚ।
ਤੇ ਉਹ ਜੇਕਰ ਫਿਰ ਤਾਂ ਇਹ ਹਰ ਇੱਕ ਬੰਦਾ ਇਹ ਸੋਚੂਗਾ ਵੀ ਕੋਈ ਗੱਲ ਨਹੀਂ ਜੀ, ਗਾਲ ਕੱਢੋ ਤੇ ਮਾਫੀ ਮੰਗੋ, ਕੋਈ ਕੋਈ ਰੌਲਾ ਹੀ ਹੈ ਨਹੀਂ।
ਹੂੰ ਪਰ ਉਹਨਾਂ ਨੇ ਨਾਲ ਇਹ ਵੀ ਕਿਹਾ ਮਾਫੀ ਮੰਗਦਿਆਂ ਹੋਇਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਕੱਤਰੇਤ ਕੋਲ ਪੇਸ਼ ਹੋ ਕੇ ਕਿ ਜਿਹੜਾ ਵੀ ਹੁਕਮ ਆਏਗਾ ਸਿਰ ਮੱਥੇ ਮੰਨਣ ਨੂੰ ਤਿਆਰ ਨੇ।
ਇਹ ਇੱਕ ਗਲਤ ਉਦਾਹਰਨ ਸੈੱਟ ਹੋਊਗੀ। ਨਹੀਂ, ਉਹ ਚਲੋ ਠੀਕ ਹੈ, ਸਾਡੀ ਤਾਂ ਅਸੀਂ ਤਾਂ ਇਹੀ ਕਹਿੰਦੇ ਸਖਤ ਸਖਤ ਕਾਰਵਾਈ ਹੋਵੇ, ਕੋਈ ਢਿੱਲ ਨਾ ਹੋਵੇ।
ਜੀ ਜੀ
ਦੂਜਾ ਅਸੀਂ ਕਹਿੰਦੇ ਵੀ ਐਡੇ ਇੰਨੇ ਉੱਚੇ ਅਹੁਦੇ ਤੇ ਬੈਠਿਆ ਹੋਇਆ ਬੰਦਾ ਜੇ ਇੱਕ ਵੇਰਾ ਤੈਸ਼ ਆਪਣਾ ਹੋਸ਼ ਗਵਾ ਸਕਦਾ ਹੈ, ਤਾਂ ਆਉਣ ਵਾਲੇ ਸਮੇਂ 'ਚ ਕੋਈ ਬਹੁਤ ਸਾਰੀਆਂ, ਜਿਸ ਤਰੀਕੇ ਦੇ ਨਾਲ ਸਿੱਖ ਕੌਮ ਇਸ ਵਕਤ ਸੰਕਟ ਚੋਂ ਲੰਘ ਰਹੀ ਹੈ, ਇਹ ਜਿਹੀਆਂ ਸਥਿਤੀਆਂ ਤਾਂ ਬਹੁਤ ਆਉਣਗੀਆਂ ਜਦੋਂ ਬੰਦਾ ਆਪਾ ਖੋਂਦਾ ਹੈ, ਆਪਾ ਖੋ ਸਕਦਾ ਹੈ।
ਜੀ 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 ਤੇ ਅੱਜ ਦੇ ਮੈਮੋਰੈਂਡਮ ਦੇ ਵਿੱਚ ਖਾਸ ਮੰਗ ਕੀ ਹੈ?
ਤੇ ਫਿਰ ਤਾਂ ਫਿਰ ਕੱਲ ਨੂੰ ਕੋਈ ਹੋਰ
ਕੋਈ ਇਹ ਵੀ ਦੱਸਿਆ ਗਿਆ ਹੈ, ਬੇਨਤੀ ਕੀਤੀ ਗਈ ਹੈ ਮੈਮੋਰੈਂਡਮ ਦੇ ਵਿੱਚ ਕਿ ਇਹ ਬਕਾਇਦਾ ਤੌਰ ਦੇ ਉੱਤੇ ਇਸ ਤਰ੍ਹਾਂ ਦੀ ਸਜ਼ਾ ਲੱਗੇ ਜਾਂ ਇਸ ਤਰ੍ਹਾਂ ਦੀ ਕੋਈ ਹੁਕਮ ਆਵੇ?
ਨਹੀਂ, ਉਹੀ ਬਿਲਕੁਲ। ਦੇਖੋ, ਅਸੀਂ ਅਸੀਂ ਜਥੇਦਾਰ ਸਾਹਿਬ ਨੂੰ ਅਸੀਂ ਕੋਈ ਕੋਈ ਹੁਕਮ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਗਾਈਡ ਨਹੀਂ ਕਰ ਸਕਦੇ, ਕਿਉਂਕਿ ਉਹ ਆਪ ਹੀ ਉਹ ਇੱਕ ਬਹੁਤ ਉੱਚ ਪੱਧਰ ਦੇ ਵਿਦਵਾਨ ਇਸ ਅਹੁਦੇ ਤੇ ਹੁੰਦੇ ਨੇ, ਤੇ ਉਹਨਾਂ ਨੂੰ ਤਾਂ ਅਸੀਂ ਬੇਨਤੀ ਉਹ ਕਰ ਸਕਦੇ ਹਾਂ ਕਿ ਪੰਥਕ ਰਵਾਇਤਾਂ ਜੋ ਗੱਲ ਕਰਦੀਆਂ ਨੇ, ਪੰਥਕ ਰਵਾਇਤਾਂ ਦੇ ਮੁਤਾਬਕ ਇਸ ਤਰ੍ਹਾਂ ਦੇ ਇਨਸਾਨ ਦੇ ਨਾਲ ਕੀ ਸਲੂਕ ਹੋਣਾ ਚਾਹੀਦਾ, ਉਹ ਉਸ ਤਰ੍ਹਾਂ ਦੀ ਸਖਤ ਤੋਂ ਸਖਤ ਕਾਰਵਾਈ, ਕੋਈ ਨਰਮਾਈ ਨਾ ਵਰਤੀ ਜਾਵੇ।
ਜੀ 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 ਇਹ ਮੈਮੋਰੈਂਡਮ ਕਿਸ ਕਿਸ ਵੱਲੋਂ ਦਿੱਤਾ ਗਿਆ, ਕੌਣ ਕੌਣ ਸ਼ਾਮਲ ਹੈ, ਕਿ ਜਥੇਬੰਦਕ ਤੌਰ ਤੇ ਹੈ?
ਕਿਉਂਕਿ ਜੇਕਰ ਨਰਮਾਈ ਨਹੀਂ, ਇਹਦੇ 'ਚ ਜੇ ਆਪਾਂ ਗੱਲ ਕਰੀਏ ਕਿ ਜ਼ਿਆਦਾਤਰ ਬੀਬੀਆਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਬੀਬੀਆਂ ਨੇ, ਇਹਦੇ 'ਚ ਉਹ ਵੱਖ-ਵੱਖ ਅਹੁਦਿਆਂ ਤੇ ਰਹਿਣ ਵਾਲੀਆਂ ਬੀਬੀਆਂ ਨੇ।
ਜੀ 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 ਜੀ
ਉਹਨਾਂ ਦੇ ਵਿੱਚੋਂ ਜੇ ਮੈਂ ਆਪ ਦੀ ਗੱਲ ਕਰਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਵਕਤ ਮੈਂਬਰ ਵੀ ਹਾਂ ਤੇ ਮੈਂ ਸਾਬਕਾ ਚੇਅਰਪਰਸਨ ਪੰਜਾਬ ਰਾਜ ਮਹਿਲਾ ਕਮਿਸ਼ਨ ਵੀ ਰਹੀ ਹਾਂ।
ਜੀ ਜੀ
ਬੀਬੀ ਕਿਰਨਜੋਤ ਕੌਰ ਨੇ ਜਿਹੜੇ ਕਿ ਇੱਕ ਟਾਈਮ 'ਚ SGPC ਦੇ ਜਨਰਲ ਸਕੱਤਰ ਦੇ ਅਹੁਦੇ ਤੇ ਵੀ ਰਹੇ ਨੇ, ਮਾਸਟਰ ਤਾਰਾ ਸਿੰਘ ਉਹਨਾਂ ਦੀ ਮਤਲਬ ਵਿਰਾਸਤ ਹੈ ਉਹਨਾਂ ਦੇ ਨਾਂ।
ਜੀ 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 ਜੀ
Bibi Paramjit Kaur ਗੁਲਸ਼ਨ ਨੇ ਜਿਹੜੇ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਇਸਤਰੀ ਅਕਾਲੀ ਦਲ ਦੇ ਕਈ ਸਾਲ ਉਹਨਾਂ ਨੇ ਪ੍ਰਧਾਨ ਪ੍ਰਧਾਨ ਰਹੇ ਨੇ।
ਜੀ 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 ਜੀ
ਸਾਡੇ ਜ਼ਿਲ੍ਹਿਆਂ ਦੀਆਂ ਕਈ ਬੀਬੀਆਂ ਜਿਹੜੀਆਂ ਸਾਡੀਆਂ ਇਸਤਰੀ ਅਕਾਲੀ ਦਲ ਦੀਆਂ ਪ੍ਰਧਾਨ ਰਹੀਆਂ, ਬੀਬੀ ਸੁਰਿੰਦਰ ਕੌਰ ਦਿਆਲ ਲੁਧਿਆਣੇ ਵਰਗੇ ਵੱਡੇ ਸ਼ਹਿਰ ਜ਼ਿਲ੍ਹੇ ਦੇ ਉਹ ਪ੍ਰਧਾਨ ਰਹੇ ਨੇ, ਬੀਬੀ ਸਿਮਰਨਜੀਤ ਕੌਰ ਜਲੰਧਰ ਦੇ ਪ੍ਰਧਾਨ ਰਹੇ ਨੇ, ਬੀਬੀ ਹਰਜੀਤ ਕੌਰ ਤਲਵੰਡੀ, ਸਰਦਾਰ ਜਗਦੇਵ ਸਿੰਘ ਤਲਵੰਡੀ ਸਾਹਿਬ ਉਹਨਾਂ ਦੀ ਸਪੁੱਤਰੀ ਹੈ ਤੇ ਇਸਤਰੀ ਅਕਾਲੀ ਦਲ, ਮਤਲਬ ਬਹੁਤ ਕਾਫੀ ਬੀਬੀਆਂ ਸਾਡੀਆਂ ਜਿਹੜੀਆਂ ਅਹਿਮ ਅਹੁਦਿਆਂ ਤੇ ਰਹੀਆਂ।
ਜੀ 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 ਕਹਿਣ ਦਾ ਭਾਵ ਕਿ ਜ਼ਿਆਦਾਤਰ ਜਿਹੜਾ ਪਿਛੋਕੜ ਹੈ ਇਹਨਾਂ ਸਾਰੀਆਂ ਬੀਬੀਆਂ ਦਾ, ਜਿਹੜੀਆਂ ਬੇਨਤੀ ਲੈ ਕੇ ਗਈਆਂ ਨੇ ਬੀਬੀਆਂ, ਉਹ ਅਕਾਲੀ ਦਲ ਨਾਲ ਸੰਬੰਧਿਤ ਹੈ।
ਉਹ ਅਕਾਲੀ ਦਲ ਦਾ, ਹਾਂਜੀ ਹਾਂ, ਉਹ ਅਕਾਲੀ ਦਲ ਦਾ ਸੀ।
ਜੀ
ਤੇ ਬਾਕੀ ਕੁਛ ਬੀਬੀਆਂ ਸਾਡੇ ਨਾਲ ਹੋਰ ਵੀ ਜਿਹੜੇ ਮਤਲਬ ਅਸੀਂ ਵੀ ਪਹਿਲੀ ਵਾਰ ਮਿਲੇ, ਜਿਹੜੇ ਆਪਣੇ ਆਪ ਇਹ ਸੁਣ ਕੇ ਪ੍ਰੈਸ ਰਾਹੀਂ ਕਿ ਬੀਬੀਆਂ ਉੱਥੇ ਮੈਮੋਰੰਡਮ ਦੇਣ ਜਾ ਰਹੇ ਨੇ, ਆਪ ਮੁਹਾਰੇ ਵੀ ਆਈਆਂ, ਜਿਨ੍ਹਾਂ 'ਚ ਸਤਿਕਾਰ ਕਮੇਟੀ ਦੀਆਂ ਕੁਛ ਬੀਬੀਆਂ ਸੀ, ਕੋਈ ਸਿਰਲੱਥ ਕਰਕੇ ਵੀ ਕੋਈ ਜਥੇਬੰਦੀ ਹੈ, ਮੈਨੂੰ ਉਹਨਾਂ ਦਾ ਪੂਰਾ ਮੈਨੂੰ ਉਸ ਜਥੇਬੰਦੀ ਦਾ ਮੇਰੇ ਨਾਂ ਦਿਮਾਗ 'ਚ ਵਿਸਰ ਗਿਆ, ਉਹਨਾਂ ਦੀਆਂ ਬੀਬੀਆਂ ਉਹ ਵੀ ਆਪ ਮੁਹਾਰੇ ਆਏ ਵੀ ਬੀਬੀਆਂ ਦੇ ਖਿਲਾਫ ਅਪਸ਼ਬਦ, ਬੀਬੀ ਚਾਹੇ ਇਸਤਰੀ ਅਕਾਲੀ ਦਲ ਦੀ ਹੋਵੇ, ਬੀਬੀ ਚਾਹੇ ਕਾਂਗਰਸ ਦੀ ਹੋਵੇ ਜਾਂ aam aadmi party, ਬੀਬੀ ਦੇ ਖਿਲਾਫ ਜਿਹੜਾ ਕੋਈ ਅਪਸ਼ਬਦ ਬੋਲੂਗਾ ਉਹ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਗੱਲ ਹੋਊਗੀ।
ਜੀ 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 ਤੇ ਇਸ ਜੀ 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 ਤੇ ਇੱਕ ਹੋਰ ਗੱਲ ਦੀ ਜਾਣਕਾਰੀ ਦਿਓ ਜੀ, ਇਸ ਮੈਮੋਰੈਂਡਮ ਨੂੰ ਦੇਣ ਤੋਂ ਪਹਿਲਾਂ ਜਿਹੜਾ ਇਸਤਰੀ ਵਿੰਗ ਹੈ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਉਹਨਾਂ ਦੇ ਜਿਹੜੇ ਸੂਬਾ ਪ੍ਰਧਾਨ ਨੇ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਇਸ ਬਾਬਤ, ਉਹ ਕੀ ਸੋਚਦੇ ਆ?
ਹਾਂਜੀ, ਨਹੀਂ, ਉਹਨਾਂ ਨਾਲ ਗੱਲ ਅਸੀਂ ਕੀ ਕਰੀਏ, ਉਹਨਾਂ ਦਾ ਫਰਜ਼ ਬਣਦਾ ਸੀ ਜਦੋਂ ਇੱਕ ਐਡੇ ਸਟੇਚਰ ਦੀ ਬੀਬੀ ਸਾਡੀ ਜਿਹੜੀ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਵੀ ਰਹੀ ਕਈ ਸਾਲ ਤੇ ਚਾਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਹੋਣ, ਮਿਨਿਸਟਰ ਰਹੇ ਹੋਣ, ਜਦੋਂ ਉਹਨਾਂ ਦੇ ਖਿਲਾਫ ਉਹਨਾਂ ਦੀ ਪਾਰਟੀ ਦਾ ਹੀ ਕੋਈ ਆਗੂ ਇਹੋ ਜਿਹਾ ਸ਼ਬਦ ਵਰਤਦਾ ਹੈ ਤਾਂ ਸਭ ਤੋਂ ਪਹਿਲਾਂ ਬਿਆਨ, ਮੈਂ ਕਹਿੰਦੀ ਸਾਡੇ ਬਿਆਨ ਬਾਅਦ ਚ ਆਉਣੇ ਚਾਹੀਦੇ ਸੀ ਬੀਬੀ ਹਰਗੋਬਿੰਦ ਕੌਰ ਜੀ ਦਾ ਬਿਆਨ ਸਭ ਤੋਂ ਪਹਿਲਾਂ ਆਉਣਾ ਚਾਹੀਦਾ ਸੀ ਕਿ ਇਸ ਗੱਲ ਦੀ ਨਿੰਦਾ ਕਰਦੇ ਹਾਂ ਅਸੀਂ, ਇਹ ਸ਼ਬਦ ਨੇ ਜਿਹੜੇ ਸਹਿਣਯੋਗ ਨਹੀਂ, ਤੇ ਉਹ ਖੁਦ ਡਿਮਾਂਡ ਕਰਦੇ ਪ੍ਰਧਾਨ ਦੇ ਅਸਤੀਫੇ ਦੀ ਜਾਂ ਹੋਰ ਕਾਰਵਾਈ ਦੀ।
ਜੀ,
ਪਰ ਮੈਨੂੰ ਅਫਸੋਸ ਹੈ ਕਿ ਕਈ ਵਾਰ ਆਪਾਂ ਆਪਣੇ ਅਹੁਦਿਆਂ ਦੇ ਲਾਲਚਾਂ ਦੇ ਵਿੱਚ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੁੱਲ ਜਾਂਦੇ ਹਾਂ। ਜ਼ਿੰਮੇਵਾਰੀ ਮੇਰੇ ਖਿਆਲ ਔਰਤਾਂ ਦੇ ਪ੍ਰਤੀ ਉਹਨਾਂ ਦੀ ਪਹਿਲੀ ਬਣਦੀ ਹੈ, ਕਿਉਂਕਿ ਉਹ ਸਿਰਫ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਨਹੀਂ, ਉਹ ਬੜੇ ਲੰਬੇ ਉਹ ਆਂਗਨਵਾੜੀ ਦੇ ਵਿੱਚ ਮਤਲਬ ਮੈਜੋਰਟੀ ਕੀ ਪੂਰੀ ਤਰ੍ਹਾਂ ਉਹ ਬੀਬੀਆਂ ਦੀ ਉਹ ਇੱਕ ਕਿਸਮ ਦੀ ਜਥੇਬੰਦੀ ਹੁੰਦੀ ਹੈ।
ਇੱਕ ਇਸ ਸਿਚੁਏਸ਼ਨ ਤੇ ਜਦੋਂ ਇਹ ਮਸਲਾ ਉੱਠ ਖੜਿਆ ਹੋਇਆ ਹੈ, ਉਦੋਂ ਪਹਿਲਾਂ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇੱਕ ਸਖਤ ਹੁਕਮ ਵੀ ਦਿੱਤਾ ਗਿਆ, ਕਹਿ ਸਕਦੇ ਹਾਂ ਤਨਖਾਹ ਵੀ ਕਈ ਲੀਡਰਾਂ ਨੂੰ ਲੱਗੀ, ਭੁਗਤ ਵੀ ਚੁੱਕੇ ਹੈ। ਜਿਹੜੇ ਵੇਲੇ ਸਾਰਿਆਂ ਨੂੰ ਵੱਖੋ ਵੱਖਰੇ ਚੁੱਲ੍ਹੇ ਛੱਡ ਕੇ ਇਕੱਠੇ ਹੋਣ ਦਾ ਹੁਕਮ ਵੀ ਆਇਆ ਹੋਇਆ, ਉਸ ਵਕਤ ਇਸ ਮਾਮਲੇ ਦਾ ਤੁਸੀਂ ਇਹ ਨਹੀਂ ਸਮਝਦੇ ਕਿ ਫਿਰ ਹੋਰ ਪਾੜੇ ਵਧਣਗੇ, ਦੂਰੀਆਂ ਵਧਣਗੀਆਂ, ਜਿਹੜਾ ਕਿ ਆਪਾਂ ਬਾਗੀ ਧੜਾ ਪਹਿਲਾਂ ਕਹਿ ਸਕਦੇ ਹਾਂ?
ਇਹ ਇਹ ਮੈਂ ਤੁਹਾਨੂੰ ਦੱਸਦੀ ਹਾਂ, ਇਹਦੇ ਬਾਰੇ ਚ ਵੀ ਮੇਰੀ ਬੇਨਤੀ ਇਹ ਹੈ ਕਿ ਜੇ ਜੋ ਹੁਕਮ ਦੋ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਸੁਣਾਏ ਗਏ ਨੇ, ਉਸ ਫੈਸਲੇ ਤੇ ਨੂੰ ਇਨ ਬਿਨ ਉਸ ਤੇ ਫੁੱਲ ਚੜਾਉਂਦਿਆਂ ਹੋਇਆ ਜਿਹੜੇ ਵੀ ਸੁਧਾਰ ਲਹਿਰ ਦੇ ਆਗੂ ਸੀ, ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ, ਤਨਖਾਹ ਸੁਣਾਈ ਗਈ, ਉਹਨਾਂ ਨੇ ਗੁਰਮਰਿਆਦਾ ਦੇ ਅਨੁਸਾਰ ਉਹ ਸਜ਼ਾ ਪੂਰੀ ਕੀਤੀ ਤੇ ਉਹ ਉਹ ਚੀਜ਼ ਪੂਰੀ ਹੋਣ ਤੋਂ ਬਾਅਦ ਫਿਰ ਅਸੀਂ ਉਹਨਾਂ ਦਾ ਇੱਕ ਹੁਕਮ ਸੀ ਕਿ ਇਹ ਜਿਹੜੇ ਧੜੇ ਨੇ ਬਾਗੀ ਤੇ ਦਾਗੀਆਂ ਦੇ ਧੜੇ ਨੇ, ਆਪਣੇ ਆਪਣੇ ਚੁੱਲ੍ਹੇ ਸਮੇਟ ਲੈਣ, ਤੇ ਅਸੀਂ ਉਸ ਚੀਜ਼ ਤੇ ਫੁੱਲ ਚੜਾਉਂਦੇ ਹੋਏ ਜਦੋਂ ਸਾਡੇ ਆਗੂ ਸਾਹਿਬਾਨ ਦੀ ਸਜ਼ਾ ਪੂਰੀ ਹੋਈ, ਤਨਖਾਹ ਉਹਨਾਂ ਨੇ ਲਵਾ ਲਈ ਪੂਰੀ, ਉਸ ਤੋਂ ਬਾਅਦ ਅਸੀਂ ਤਾਂ ਆਪਣੀ ਮੀਟਿੰਗ ਕਰਕੇ ਬਕਾਇਦਾ ਤੌਰ ਤੇ ਅਸੀਂ ਐਲਾਨੀਆਂ ਅਸੀਂ ਆਪਣੇ ਚੁੱਲ੍ਹੇ ਸਮੇਟਣ ਦੀ ਅਸੀਂ ਵੀ ਇਸ ਜੋ ਸਾਡਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਹੈ ਉਹਨੂੰ ਅਸੀਂ ਉਹਦਾ ਜਿਹੜਾ ਢਾਂਚਾ ਬਣਾਇਆ ਸੀ ਅਸੀਂ ਭੰਗ ਕਰ ਚੁੱਕੇ ਹਾਂ।
ਜੀ ਜੀ, ਜੀ।
ਇਸ ਵਕਤ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੇ ਤੌਰ ਤੇ, ਵਰਕਰ ਦੇ ਤੌਰ ਤੇ
ਇਸ ਇਸ ਧਾਮੀ ਸਾਹਿਬ ਵਾਲੇ ਕੇਸ ਦੇ ਵਿੱਚ ਵੀ ਧੜੇ ਉਹੀ ਦੋ ਨਜ਼ਰ ਆ ਰਹੇ ਆ, ਇੱਕ ਪਾਸੇ ਸੁਖਬੀਰ ਸਿੰਘ
ਧੜੇ। ਹੁਣ ਗੱਲ ਇਹ ਹੈ ਨਾ ਜੀ, ਹੁਣ ਸਵਾਲ ਇਹ ਹੈ ਵੀ ਧਾਮੀ ਸਾਹਿਬ ਨੇ ਜਿਹੜਾ ਨਵਾਂ ਖੂਹ ਪੁੱਟਿਆ, ਇਹਦਾ ਤਾਂ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਇਸ ਤਰ੍ਹਾਂ ਦੀ ਗੱਲ ਹੋਊਗੀ ਤੇ ਹੁਣ ਤਾਂ ਹੀ ਅਸੀਂ ਕਹਿੰਦੇ ਆ ਨਾ, ਅਸੀਂ ਆਪਣਾ ਧੜਾ ਖਤਮ ਕਰ ਚੁੱਕੇ ਹਾਂ, ਸਾਡਾ ਕੋਈ ਧੜਾ ਨਹੀਂ ਸੀ, ਪਹਿਲਾਂ ਵੀ ਨਹੀਂ ਸੀ।
ਜੀ ਜੀ।
ਅਸੀਂ ਪਹਿਲਾਂ ਇੱਕ ਦੇਖੋ ਆਮ ਤੌਰ ਤੇ ਹੁੰਦਾ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਕਈ ਵੱਡੀਆਂ ਪੁਰਾਣੀਆਂ ਪਾਰਟੀਆਂ ਨੇ, ਕਾਂਗਰਸ ਪਾਰਟੀ ਦੀ ਗੱਲ ਕਰ ਲਈਏ, ਕਈ ਸੰਸਥਾਵਾਂ ਨੇ ਵੱਡੀਆਂ ਉਹਨਾਂ ਦੇ ਵਿੱਚ ਟਾਈਮ ਟੂ ਟਾਈਮ ਦੇ ਨਾਲ ਨਾ ਕਈ ਵਾਰ ਕੁਛ ਆ ਜਾਂਦੀਆਂ ਨੇ ਖਾਮੀਆਂ, ਉਹਨਾਂ ਖਾਮੀਆਂ ਨੂੰ ਦੂਰ ਕਰਨ ਵਾਸਤੇ ਵਿੱਚੋਂ ਹੀ ਉੱਠਦੇ ਨੇ ਜਿਹੜੇ ਸੁਧਾਰ ਕਰਦੇ ਨੇ।
ਜੀ, ਜੀ।
ਸੋ ਅਸੀਂ ਵੀ ਸ਼੍ਰੋਮਣੀ ਅਕਾਲੀ ਦਲ 'ਚ ਜਦੋਂ ਕੁਛ ਖਾਮੀਆਂ ਆਈਆਂ, ਲੋਕਾਂ ਨੇ ਇਹਨਾਂ ਨੂੰ ਮਤਲਬ ਅਪਰਵਾਨਿਤ ਕਰਦੇ ਆ ਸਾਡੇ ਆਗੂ ਸਾਹਿਬਾਨ ਨੂੰ ਵੱਖ-ਵੱਖ ਇਲੈਕਸ਼ਨਾਂ ਦੇ ਦੌਰਾਨ, ਤਾਂ ਵਿੱਚੋਂ ਕੁਛ ਬੰਦਿਆਂ ਬੰਦੇ ਖੜੇ ਹੋਏ ਆਤਮ ਪੜਚੋਲ ਕੀਤਾ ਵੀ ਆ ਸਾਡੀਆਂ ਖਾਮੀਆਂ, ਸਾਨੂੰ ਲੋਕ ਕਿਉਂ ਨਹੀਂ ਪਸੰਦ ਕਰ ਰਹੇ, ਸਾਨੂੰ ਕਿਉਂ ਨਹੀਂ ਮੂੰਹ ਲਾ ਰਹੇ। ਤੇ ਜਦੋਂ ਕਾਰਨਾਂ ਤੇ ਤੇ ਅਸੀਂ ਸਾਰੇ ਗਏ ਤਾਂ ਇਹ ਸੁਧਾਰ ਲਹਿਰ ਵਾਲੀ ਗੱਲ ਜਿਹੜੀ ਚੱਲੀ ਹੈ, ਕੋਈ ਵੱਖਰੀ ਪਾਰਟੀ ਨਹੀਂ ਸੀ ਬਣਾਈ। ਹੁਣ ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਕਰਤੀ, ਕਿਉਂਕਿ ਸਭ ਤੋਂ ਵੱਡਾ ਮੁੱਦਾ ਜਦੋਂ ਅਸੀਂ ਲੋਕਾਂ 'ਚ ਜਾਂਦੇ ਸੀ ਕਚਹਿਰੀ 'ਚ, ਤਾਂ ਉਹਨਾਂ ਦਾ ਇਹ ਹੁੰਦਾ ਸੀ ਕਿ ਤੁਸੀਂ ਤੁਹਾਡੇ ਤੇ ਦਾਗ ਹੈ ਕਿ ਤੁਸੀਂ ਬਰਗਾੜੀ ਦੇ ਇਸ਼ੂ ਤੇ, ਬਹਿਬਲ ਕਲਾਂ ਦੇ ਇਸ਼ੂ ਤੇ ਤੁਸੀਂ ਤੁਹਾਡੀ ਪਾਰਟੀ ਨੇ ਸਹੀ ਭੂਮਿਕਾ ਅਦਾ ਨਹੀਂ ਕੀਤੀ।
ਜੀ
ਠੀਕ ਹੈ ਜੀ, ਜਾਂ ਫਿਰ ਸੌਦਾ ਸਾਧ ਨੂੰ ਮਾਫੀਆਂ ਦਿੱਤੀਆਂ ਗਈਆਂ ਕਿ ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਤੁਸੀਂ ਆਪਣੀਆਂ ਭੁੱਲਾਂ ਨਹੀਂ ਬਖਸ਼ਾਉਂਦੇ, ਸੰਗਤ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ। ਅਸੀਂ ਸੁਧਾਰ ਲਹਿਰ ਦੀ ਇੱਕ ਕਾਮਯਾਬੀ ਇਹ ਹੈ ਕਿ ਪੰਜ ਛੇ ਮਹੀਨਿਆਂ ਦੇ ਦੌਰਾਨ ਹੀ ਅਜਿਹਾ ਮਾਹੌਲ ਬਣਿਆ ਕਿ ਸਾਰੀ ਜਿੰਨੇ ਵੀ ਅਕਾਲੀ ਦਲ ਸੀ ਸਾਰਾ, ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਦਲ ਤੇ ਪਹੁੰਚਿਆ, ਦਹਿਲੀਜ਼ ਤੇ ਪਹੁੰਚਿਆ, ਆਪਣੇ ਆਪ ਨੂੰ ਸਮਰਪਿਤ ਕੀਤਾ ਸਾਰਿਆਂ ਨੇ ਆਪਣੇ ਗੁਨਾਹ ਵੀ ਕਬੂਲ ਕੀਤੇ।
ਜੀ,
ਬਹੁਤ ਵੱਡੀ ਇੱਕ ਕਾਮਯਾਬੀ ਸੀ ਸੁਧਾਰ ਲਹਿਰ ਦੀ। ਤੇ ਅਸੀਂ ਤਾਂ ਹੁਣ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ, ਤੇ ਜੇ ਕੋਈ ਇਨ ਬਿਨ ਹਲੇ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨ ਨਹੀਂ ਰਹੇ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਧੜਾ ਹੈ, ਉਹਨਾਂ ਨੂੰ ਵੀ ਮੰਨਣਾ ਚਾਹੀਦਾ। ਜੇ ਉਹਨਾਂ ਨੂੰ ਤਿੰਨ ਦਿਨ ਦੇ ਵਿੱਚ ਅਸਤੀਫਾ ਪ੍ਰਵਾਨ ਕਰਨ ਦੀ ਗੱਲ ਕਰੀ ਸੀ ਤਾਂ ਉਹ ਚੀਜ਼ ਮੰਨੀ ਜਾਣੀ ਚਾਹੀਦੀ ਸੀ। ਤੇ ਹੋਰ ਵੀ ਜਿਹੜਾ ਕਮੇਟੀ ਬਣਾਈ ਸੀ, ਉਹ ਕਮੇਟੀ ਇਹ ਸੀ ਕਿ ਘੱਟੋ ਘੱਟ ਇੱਕ ਮੀਟਿੰਗ ਦਾ ਉਸ ਕਮੇਟੀ ਦੀ ਹੁੰਦੀ ਨਾ, ਘੱਟੋ ਘੱਟ ਅਗਲੀ ਵਿਚਾਰਧਾਰਾ ਕੀ ਹੈ ਸਾਡੀ, ਕਿਵੇਂ ਆਪਾਂ ਨੇ ਪਾਰਟੀ ਨੂੰ ਮਜ਼ਬੂਤ ਕਰਨਾ, ਡੈਲੀਗੇਟਸ ਬਣਾਉਣੇ ਨੇ, ਮੈਂਬਰਸ਼ਿਪ ਹੋਣੀ ਹੈ। ਤਾਂ ਉਹ ਉਹਨਾਂ ਵੱਲੋਂ ਤਾਂ ਕੁਝ ਵੀ ਨਹੀਂ ਹੋਇਆ। ਸਾਡੀ ਜੋ ਡਿਊਟੀ ਸੀ ਕਿ ਭੰਗ ਕਰੋ ਆਪਣਾ ਢਾਂਚਾ, ਅਸੀਂ ਭੰਗ ਕਰਿਆ, ਸਾਡੀ ਤਾਂ ਉਹ ਡਿਊਟੀ ਨਹੀਂ ਸੀ, ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ। ਤੇ ਹੁਣ ਜਿਹੜਾ ਇਹ ਧਾਮੀ ਸਾਹਿਬ ਵਾਲਾ ਮੁੱਦਾ ਹੋਇਆ, ਮੈਂ ਤਾਂ ਕਹਿੰਦੀ ਆ ਵੀ ਇਹ ਸਾਡੇ ਤੋਂ ਪਹਿਲਾਂ ਬੀਬੀ ਹਰਗੋਬਿੰਦ ਨੂੰ ਬੋਲਣਾ ਚਾਹੀਦਾ ਸੀ, ਬੀਬੀ ਹਰਸਿਮਰਤ ਕੌਰ ਬਾਦਲ ਨੂੰ, ਨੰਨੀ ਸ਼ਾਂ ਦੀ ਉਹ ਵਾਰ-ਵਾਰ ਰੌਲਾ ਪਾਉਂਦੇ ਨੇ ਸਾਰੀ ਦਿਹਾੜੀ ਉਹ ਚੈਨਲਾਂ ਤੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਿਹੜੇ ਇਸ ਵਕਤ SGPC ਦੇ ਵਿੱਚ ਅਹਿਮ ਅਹੁਦਿਆਂ ਤੇ ਬੀਬੀਆਂ ਬੈਠੀਆਂ ਨੇ ਜਾਂ ਬੀਬੀ ਬੈਠੀ ਹੈ ਬੀਬੀ ਹਰਜਿੰਦਰ ਕੌਰ ਚੰਡੀਗੜ੍ਹ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜੇ ਨਹੀਂ ਬੋਲ ਰਹੇ, ਮੈਂ ਸਮਝਦੀ ਹਾਂ ਜੇ ਤੁਸੀਂ ਸੱਚ ਨੂੰ ਸੱਚ ਨਹੀਂ ਨਾ ਜੀ ਕਹਿ ਸਕਦੇ, ਆਪਣੀ ਇੱਕ ਆਪਣੀ ਕੌਮ ਆਪਣੀ ਜਾਤ ਦੇ ਵਾਸਤੇ ਵੀ ਤੁਸੀਂ, ਔਰਤ ਜਾਤ ਦੀ ਮੈਂ ਗੱਲ ਕਰਦੀ ਹਾਂ, ਦੂਜੀਆਂ ਜਾਤਾਂ ਦੀ ਗੱਲ ਨਹੀਂ ਕਰਦੀ, ਜੇ ਉਹਦੇ ਵਾਸਤੇ ਨਹੀਂ ਨਾ ਜੀ ਖੜ ਸਕਦੇ ਤਾਂ ਤੁਹਾਨੂੰ ਲੀਡਰ ਅਖਵਾਉਣ ਦਾ ਕੋਈ ਹੱਕ ਨਹੀਂ। ਤੁਸੀਂ ਕਿਸੇ ਵੀ ਐਂਗਲ ਤੋਂ ਤੁਸੀਂ ਲੀਡਰ ਅਖਵਾਉਣ ਦੇ ਹੱਕਦਾਰ
ਜੀ। ਤਾਂ ਤੁਹਾਡਾ ਹੁਣ ਸਿਰਫ ਓਟ ਆਸਰਾ ਜਿਹੜਾ ਸਿੱਧਾ ਸਿੱਧਾ ਇਸ ਕੇਸ 'ਚ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਹੀ ਹੈ ਕਿ ਕੀ ਹੁਕਮ ਆਵੇ, ਜਾਂ ਫਿਰ ਪੰਜਾਬ ਰਾਜ ਮਹਿਲਾ ਕਮਿਸ਼ਨ ਤੱਕ ਵੀ ਪਹੁੰਚ ਕਰਨੀ ਹੈ ਤੁਸੀਂ?
ਨਹੀਂ, ਦੇਖੋ ਅਸੀਂ ਤਾਂ ਪਹੁੰਚ ਕੀ ਕਰਨੀ ਆ, ਪਹੁੰਚ ਤਾਂ ਉਹਨਾਂ ਦਾ, ਮੈਂ ਅਸੀਂ ਤਾਂ ਬਲਕਿ ਧੰਨਵਾਦ ਕਰਾਂਗੇ ਬੜੇ ਵਿਦਵਾਨ ਮੈਡਮ ਚੇਅਰਪਰਸਨ ਜਿਨ੍ਹਾਂ ਨੇ ਆਪ ਮੁਹਾਰੇ ਮਤਲਬ ਅਸੀਂ ਹੋ ਸਕਦਾ ਹੋਵੇ ਸਾਡੇ ਦਿਮਾਗਾਂ 'ਚ ਸੀ ਇਹ ਗੱਲ ਵੀ ਸਾਨੂੰ ਕੀ ਮਹਿਲਾ ਕਮਿਸ਼ਨ ਨੂੰ ਅਪਰੋਚ ਕਰਨਾ ਚਾਹੀਦਾ, ਪਰ ਉਸ ਤੋਂ ਪਹਿਲਾਂ ਹੀ ਮੈਡਮ ਰਾਜ ਲਾਲੀ ਗਿੱਲ ਜੀ ਨੇ ਕੋਗਨੀਜੈਂਸ ਲਿਆ ਇਸ ਗੱਲ ਦਾ, ਸਿਊ ਮੋਟੋ ਨੋਟਿਸ ਉਹਨਾਂ ਨੇ ਕੀਤਾ ਹੈ ਤੇ ਧਾਮੀ ਸਾਹਿਬ ਕੱਲ ਪੇਸ਼ ਵੀ ਹੋ ਚੁੱਕੇ ਨੇ।
ਜੀ
ਉਹ ਇੱਕ ਹੈਗਾ ਦੁਨਿਆਵੀ ਕੋਰਟ, ਉਹ ਦੁਨਿਆਵੀ ਕਾਨੂੰਨ ਦੇ ਮੁਤਾਬਕ ਵੀ ਇਹ ਸਜ਼ਾ ਬਣਦੀ ਹੈ ਕਿ ਇਹ ਬਣ ਕਿ ਜੋ ਮਾਹੌਲ ਸਮਾਜ ਦਾ ਬਣ ਗਿਆ, ਜੇ ਅੱਜ ਅਸੀਂ ਐਡੇ ਵੱਡੇ ਅਹੁਦੇ ਤੇ ਬੈਠੇ ਵਿਅਕਤੀ ਨੂੰ ਇਸ ਤਰ੍ਹਾਂ ਦੀ ਕਰਤੂਤ ਕਰਨ ਦੇ ਕਾਰਨ ਅਸੀਂ ਛੱਡਦੇ ਹਾਂ ਨਾ ਜੀ ਖੁੱਲਾ, ਤਾਂ ਬਹੁਤ ਲੋਕਾਂ ਦਾ ਮੂੰਹ ਪੈਣਾ ਹੈ। ਹਰ ਜਣਾ ਖਣਾ ਬੀਬੀਆਂ ਨੂੰ ਮੂੰਹ ਪਾਏਗਾ, ਅਪਸ਼ਬਦ ਬੋਲੇਗਾ ਤੇ ਬਹਾਨਾ ਹੋਵੇਗਾ ਕਿ ਜੇ ਧਾਮੀ ਸਾਹਿਬ ਵਰਗੇ ਬੰਦੇ ਨੂੰ ਗਲਤ ਮਲਤ ਬੋਲ ਕੇ ਉਹਨਾਂ ਨੂੰ ਮਾਫੀ ਮਿਲ ਸਕਦੀ ਤਾਂ ਕਿਸੇ ਨੂੰ ਵੀ ਮਾਫੀ ਮਿਲ ਸਕਦੀ। ਸੋ ਇੱਕ ਇਹ ਬੜਾ ਐਗਜ਼ਾਮਪਲ ਸੈੱਟ ਕਰਨ ਦੀ ਲੋੜ ਹੈ। ਉਹ ਤਾਂ ਹੋ ਗਿਆ ਕਮਿਸ਼ਨ ਨੇ, ਉਹਦੇ ਚ ਉਹਦੇ ਚ ਵੀ ਸਾਡਾ ਕੋਈ ਰੋਲ ਨਹੀਂ। ਅਸੀਂ ਹਾਂ ਅਸੀਂ ਆਪਣੇ ਵੱਲੋਂ ਜ਼ਰੂਰ ਅਪੀਲ ਕਰਾਂਗੇ ਕਿ ਉਹ ਚੰਗੇ ਤਕੜੇ ਹੋ ਕੇ ਜੋ ਕਾਨੂੰਨ ਬਣਦਾ ਉਹਦੇ ਮੁਤਾਬਕ ਇਸ ਮਸਲੇ 'ਚ ਦੁਨਿਆਵੀ ਕਾਨੂੰਨ ਮੁਤਾਬਕ ਕੰਮ ਉਹ ਜ਼ਰੂਰ ਕਾਰਵਾਈ ਕਰਾਉਣ। ਤੇ ਅਕਾਲ ਤਖਤ ਸਾਹਿਬ ਦਾ ਸਾਡਾ ਰਾਹ ਦਸੇਰਾ ਹੈ, ਅਸੀਂ ਤਾਂ ਉੱਥੋਂ ਸਿੱਖਿਆ ਲੈਂਦੇ ਹਾਂ, ਹੈ ਨਾ, ਉਹਨਾਂ ਤੋਂ ਅਗਵਾਈ ਲੈ ਕੇ ਚੱਲਦੇ ਹਾਂ। ਸੋ ਉਹਨਾਂ ਤੇ ਸਾਨੂੰ ਬਹੁਤ ਜ਼ਿਆਦਾ ਆਸਾਂ ਨੇ।
ਜੀ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।